ਖੁਸ਼ੀ ਤਾਂ ਹੁੰਦੀ ਹੈ ਜੀ ਹਰ ਮਾਂ ਚਾਹੁੰਦੀ ਹੈ ਵੀ ਉਹਦੇ ਬੱਚੇ ਆ ਜਿਹੜੇ ਉਹ ਮਤਲਬ ਕਾਮਯਾਬੀ ਪ੍ਰਾਪਤ ਕਰਨ ਮੈਂ ਵੀ ਮਿਹਨਤੀ ਸੀ ਤੇ ਬੱਚੇ ਵੀ ਨਾਲ ਸਾਥ ਦਿੰਦੇ ਸੀ ਜਿਵੇਂ ਸਕੂਲ ਜਾਣ ਤੋਂ ਪਹਿਲਾਂ ਪੱਠੇ ਲਿਆਉਣੇ ਆ ਕੇ ਪੱਠੇ ਪਾਉਣੇ ਫਿਰ ਖੇਡਣ ਜਾਣਾ ਤੇ ਉਸ ਤੋਂ ਬਾਅਦ ਮੈਂ ਆਂਗਣ ਵੜੀ ਦੇ ਵਿੱਚ ਜੌਬ ਕਰਦੀ ਤਾਂ ਦੇਖ ਕੇ ਮੈਂ ਰੂਹ ਜੀ ਖੁਸ਼ ਹੋ ਗਈ ਮਿਹਨਤ ਕੀਤੀ ਸਾਡੀ ਪੱਲੇ ਪੈ ਗਈ ਜਿਵੇਂ ਸੋ ਪਹਿਲਾਂ ਤੋਂ ਛੋਟੇ ਉਮਰ ਦੇ ਵਿੱਚ ਸਾਡੇ ਜਾਨੀ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਜਾਣੀ ਦੀ ਤੁਪਾ ਵੀ ਪਿਓ ਤੋਂ ਬਿਨਾ ਪਾਲਣਾ ਬਹੁਤ ਔਖਾ ਸੀ ਤੇ ਇਹਦੇ ਵਿੱਚ ਗਿਆ ਸੀ ਸਟੱਡੀ ਵੇਸ ਤੇ ਉਹਨੇ ਉੱਥੇ ਜਾ ਕੇ ਹਲੇ ਡੇਢ ਸਾਲ ਦੀ ਸਟੱਡੀ ਕੀਤੀ ਆ ਕੁਦਰਤ ਵੱਲੋਂ ਕੋਈ ਵੈਕੈਂਸੀਆਂ ਨਿਕਲੀਆਂ ਤੇ ਉਹਦੇ ਵਿੱਚ ਉਹਦੀ ਸਿਲੈਕਸ਼ਨ ਹੋ ਗਈ ਮਤਲਬ ਕਿ ਉਹ ਬਹੁਤ ਵੱਡੇ ਭਾਗਾਂ ਵਾਂਗ ਆ ਸਮਝੋ ਨਹੀਂ ਉਹ ਅਸੀਂ ਤਾਂ ਇੱਥੇ ਮਤਲਬ ਵੀ ਆਈ ਲੈਟਸ ਕਰਕੇ ਹੀ ਗਿਆ ਸੀ ਸਟੱਡੀ ਵੇਸ ਤੇ ਬੀਵੀਏ ਦੀ ਉਧਰ ਡਿਗਰੀ ਕਰਨ ਲੱਗਿਆ ਸੀ ਜਿਵੇਂ ਆਪਣੇ ਪੰਜਾਬ ਵਿੱਚ ਪੋਸਟਾਂ ਨਿਕਲਦੀਆਂ ਉਥੇ ਪੋਸਟ ਨਿਕਲੀ ਉਹਨੇ ਅਪਲਾਈ ਕੀਤਾ ਤਾਂ ਉਹਨੂੰ ਮਤਲਬ ਉਥੇ ਸਲੋਦੀ ਸਿਲੈਕਸ਼ਨ ਤਾਂ ਬਾਅਦ ਚ ਹੁੰਦੀ ਆ ਪਹਿਲਾਂ ਉਹਨਾਂ ਨੇ ਉਹਦੋਂ ਡਾਕੂਮੈਂਟ ਮੰਗੇ ਤਾਂ ਉਹਨੇ ਉਹ ਸਾਰੇ ਦੇਤੇ ਤਾਂ ਉਹ ਦੇ ਕੇ ਮਤਲਬ ਉਹਨੇ ਸਾਨੂੰ ਦੱਸਿਆ ਵੀ ਐਵੇਂ ਐਵੇਂ ਮੈਂ ਕਾਗਜ਼ ਦਿੱਤੇ ਹੋਏ ਨੇ ਫਿਰ ਉਹ ਉਥੇ 3 ਦਿਨ ਲਈ ਬੁਲਾਇਆ ਸੀ ਉਦੋਂ ਸਿਲੈਕਟ ਹੋ ਗਿਆ ਕਿਉਂਕਿ ਉਹ ਇੱਥੇ ਵੀ ਪਲੇਅਰ ਸੀ ਜਿਹੜੀ ਉਹਨਾਂ ਦੀ ਰਿਕਾਇਰਮੈਂਟ ਸੀ ਉਹ ਸਾਰੀ ਕੰਪਲੀਟ ਕਰਦਾ ਸੀ ਹਾਈਟ ਬਹੁਤ ਆਦੀ 6 ਫੁੱਟ ਤੋਂ ਉੱਪਰ ਆ ਤੇ ਬਾਕੀ ਜੰਪ ਵਗੈਰਾ ਉਹਦਾ ਬਹੁਤ ਲੌਂਗ ਆ ਕਿਉਂਕਿ ਇੱਥੇ ਬਾਲੀਵਾਲ ਦਾ ਪਲੇਅਰ ਸੀ ਛੋਟੇ ਹੁੰਦੇ ਤੋਂ ਹੀ ਉਹ ਖੇਡਦਾ ਸੀ ਗਰਾਊਂਡ 'ਚ ਜਾਂਦਾ ਸੀ ਇਥੇ ਵੀ ਕਾਫੀ ਉਹਨੇ ਨਾਮ ਵਗੈਰਾ ਜਿੱਤੇ ਹੋਏ ਆ ਇਸ ਕਰਕੇ ਖੇਡਾਂ ਵੀ ਇਸ ਤੇ ਲਾ ਲਓ ਕਿਵੇਂ ਵੀ ਲਾ ਲਓ ਮਤਲਬ ਵੀ ਉਹਨੇ ਪ੍ਰਾਪਤੀ ਕੀਤੀ ਹੈ ਹਾਂਜੀ ਉਹਨਾਂ ਦਾ ਸਾਡਾ ਜੁਆਇੰਟ ਪਰਿਵਾਰ ਹੈ ਮਤਲਬ ਉਹਦੇ ਤਾਈ ਜੀ ਆ ਦਾਦੀ ਜੀ ਉਹ ਵੀ ਉਹਦੇ ਯੂਕੇ ਜਾਣ ਤੋਂ ਬਾਅਦ ਹੀ ਐਕਸਪਾਇਰ ਹੋਏ ਆ ਤੇ ਪਰ ਉਹਨਾਂ ਦੇ ਤਾਇਆ ਜੀ ਤੇ ਫਾਦਰ ਦੀ ਡੈਥ ਹੋਈ ਨੂੰ ਹੋ ਗਏ 20 ਤੋਂ 19 ਸਾਲ ਇਹਦੇ ਪਾਪਾ ਨੂੰ 20 ਸਾਲ ਹੋ ਗਏ ਤਾਇਆ ਜੀ ਨੂੰ 19 ਸਾਲ ਹੋ ਗਏ ਤੇ ਉਸ ਤੋਂ ਬਾਅਦ ਤਾਂ ਸੀ ਲੇਡੀ ਜੀ ਸੀ ਇਹ ਉਸ ਟਾਈਮ 5 ਸਾਲ ਦਾ ਸੀ ਜਦ ਇਹਦੇ ਫਾਦਰ ਦੀ ਡੈਥ ਹੋਈ ਹਾਂਜੀ ਜ਼ਮੀਨ ਤਾਂ ਸਾਡੇ ਮਤਲਬ ਨਾ ਮਾਤਰਾ 1.5 ਕਿਲਾ ਦੋ ਪਰਾਂਵਾਂ ਨੂੰ ਤੇ ਉਸ ਤੋਂ ਬਾਅਦ ਅਸੀਂ ਮੱਝਾਂ ਰੱਖਦੇ ਸੀ ਦੁੱਧ ਪਾਉਂਦੇ ਸੀ ਮੈਂ ਵੀ ਮਿਹਨਤੀ ਸੀ ਤੇ ਬੱਚੇ ਵੀ ਨਾਲ ਸਾਥ ਦਿੰਦੇ ਸੀ ਜਿਵੇਂ ਸਕੂਲ ਜਾਣ ਤੋਂ ਪਹਿਲਾਂ ਪੱਠੇ ਲਿਆਉਣੇ ਆ ਕੇ ਪੱਠੇ ਪਾਉਣੇ ਫਿਰ ਖੇਡਣ ਜਾਣ ਤੇ ਉਸ ਤੋਂ ਬਾਅਦ ਮੈਂ ਆਂਗਣਵੜੀ ਦੇ ਵਿੱਚ ਜੌਬ ਕਰਦੀ ਹਾਂ 12 ਸਾਲ ਤੋਂ ਤੇ ਇਹ ਮਿਹਨਤ ਸਾਡੀ ਸਾਰਿਆਂ ਦੀ ਰਲ ਮਿਲ ਕੇ ਜਿਹੜੀ ਮਿਹਨਤ ਦੇ ਸਦਕਾ ਉਹ ਕਾਬਿਲ ਹੋਇਆ ਖੁਸ਼ੀ ਤਾਂ ਹੁੰਦੀ ਹੈ ਜੀ ਹਰ ਮਾਂ ਚਾਹੁੰਦੀ ਹੈ ਵੀ ਉਹਦੇ ਬੱਚੇ ਆ ਜਿਹੜੇ ਉਹ ਮਤਲਬ ਕਾਮਯਾਬੀ ਪ੍ਰਾਪਤ ਕਰਨ। ਬਾਕੀ ਇਹ ਹੁਣ ਕਾਮਯਾਬੀ ਵੀ ਵੱਡੀ ਆ। ਨੇ ਇੱਕ ਮੱਧ ਪਰਿਵਾਰ ਦੇ ਵਿੱਚੋਂ ਉੱਠ ਕੇ ਬੱਚੇ ਨੇ ਬਲੰਦੀਆਂ ਨੂੰ ਛੂਹਿਆ। ਫਿਰ ਇੱਕ ਸਿੰਗਲ ਮਦਰ ਨੇ ਪਰਵਰਸ਼ ਕੀਤੀ। ਸਾਨੂੰ ਵੀਰੇ 2.5 ਮਹੀਨੇ ਪਹਿਲਾਂ ਜਨਮ ਦੀ ਪਤਾ ਲੱਗਿਆ ਸੀ ਵੀ ਜਲਦੀ ਸਿਲੈਕਸ਼ਨ ਹੋ ਗਈ ਸੀ। ਤੇ ਉਸ ਤੋਂ ਬਾਅਦ ਜਨਮ ਦੀ ਫਿਰ ਪ੍ਰੋਸੈਸ ਚੱਲਦਾ ਰਿਹਾ ਹੌਲੀ ਜਿਵੇਂ ਆਪਾਂ ਕਹਿੰਦੇ ਆ ਲਾਈਨ ਵਾਈਜ਼। ਮੈਂ ਚੱਲਦਾ ਗਿਆ ਤੇ ਉਸ ਤੋਂ ਬਾਅਦ ਹੋਣ ਜਨਮ ਦੀ ਉਹਨਾਂ ਦੀ ਵਰਦੀ ਪੈ ਗਈ। ਤਾਂ ਦੇਖ ਕੇ ਮੈਂ ਰੂਹ ਹੀ ਖੁਸ਼ ਹੋ ਗਈ। ਮਿਹਨਤ ਕੀਤੀ ਸਾਡੀ ਪੱਲੇ ਪੈ ਗਈ। ਯੋਸੋ ਪਹਿਲਾਂ ਤੋਂ ਛੋਟੇ ਉਮਰ ਦੇ ਵਿੱਚ ਸਾਡੇ ਜਾਨੀ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਉਦੋਂ ਬਾਅਦ ਜਾਨੀ ਦੀ ਇਹਨੂੰ ਪਤਾ ਵੀ ਰਹੇ ਪਿਓ ਤੋਂ ਬਿਨਾ ਪਾਲਣਾ ਬਹੁਤ ਔਖਾ। ਪਰ ਸਾਡੀਆਂ ਮਾਵਾ ਨੇ ਸਾਨੂੰ ਬਹੁਤ ਕਸ਼ਟ ਝੱਲ ਕੇ ਸਾਨੂੰ ਪਾਲਿਆ, ਪੜਾਇਆ ਲਿਖਾਇਆ। ਕੋਈ ਬਾਲੀ ਵੱਡੀ ਖੇਤੀ ਵੀ ਨਹੀਂ ਸੀਗੀ। ਛੋਟੇ ਜਾਨੀ ਦੇ ਸੀ ਛੋਟੇ ਕਿਸਾਨ ਆ ਜਿਵੇਂ ਆਪਾਂ ਕਹਿੰਦੇ ਆਮ ਪਰਵਾਲ ਮੀਡਲ ਕਲਾਸ ਆ। ਉਦਾਂ ਸੀ ਜਾਨਕਿ ਇਹਨਾਂ ਨੇ ਮਿਹਨਤ ਕਰਕੇ ਸਾਨੂੰ ਪੜਾਇਆ ਲਿਖਾਇਆ ਤੇ ਬਾਕੀ ਸੀ ਖੇਡ ਖੇਡਾਂ ਖੇਡਦੇ ਸੀ ਵੀਰੇ। ਖੇਡਾਂ ਦੇ ਵਿੱਚ ਵਧੀਆ ਸੀਗੇ, ਵਧੀਆ ਜਿੱਤ ਦੇ ਕਰਦੇ ਸੀਗੇ ਤੇ ਉਹਦੇ ਕਰਕੇ ਗਰਾਉਂਡ ਨਾਲ ਜੁੜੇ ਹੋਏ ਤੇ ਅਸੀਂ ਵੀ ਜਾਣੀ ਦੀਆਂ ਦੇਖਦੇ ਸੀ ਵੀ ਇੰਨੀ ਮਿਹਨਤ ਕਰਦੇ ਸਾਡੇ ਮੰਮੀ ਹੁਣੀ ਸਾਡੇ ਲਈ ਕਰਦੇ ਆਗੇ ਫਿਰ ਅਸੀਂ ਵੀ ਇੱਕ ਜਾਣੀ ਦੀ ਮੈਥੀ ਲਿਆ ਸੀ ਵੀ ਨਸ਼ੇ ਕੰਨੀ ਨਹੀਂ ਚੱਕਣਾ ਵੀ ਆਪਾਂ ਆਪਦਾ ਜਾਣੀ ਦੀ ਕੰਮ ਇਹ ਜੇ ਕਰਨੇ ਆ ਜਾਣੀ ਦੀ ਸਾਡੇ ਪਿਓ ਦਾ ਸਿਵਾ ਨਾ ਫਰੋਲਿਆ ਜਾਵੇ ਵੀ ਵਧੀਆ ਕੰਮ ਕਰਨੇ ਆ ਜਿ ਮਿਸਾਲ ਬਣਿਆ ਸਾਡਾ ਮੇਰਾ ਭਰਾ ਜਿਹੜਾ ਛੋਟਾ ਪਰਤੀ ਹੋਇਆ ਬਹੁਤ ਓਨੇ ਮਿਹਨਤ ਕੀਤੀ ਆ ਵੀਰੇ ਕੰਮ ਵੀ ਕਰਦੇ ਜੇ ਖੇਤੀ ਵੀ ਕਰਦੇ ਸੀ ਨਾਲ ਖੇਡਦੇ ਕਰਦੇ ਵੀ ਰਹੇ ਤੇ ਅੱਜ ਉਹਦੀ ਮਿਹਨਤ ਜਾਣੀ ਦੀ ਪੱਲੇ ਪੈ ਗਈ ਮੈਂ ਵੀਰੇ ਜਾਨੀ ਦੀ 사우ਦੀ ਅਰਬ ਦੇ ਵਿੱਚ ਟਰਾਲਾ ਚਲਾਉਂਦਾ ਸੀਗਾ 2 ਢਾਈ ਸਾਲ ਉੱਥੇ ਮੈਂ ਕੰਮ ਕੀਤਾ ਤੇ ਉਸ ਤੋਂ ਬਾਅਦ ਮੈਂ ਹੁਣ ਥੋੜਾ ਟਾਈਮ ਪਹਿਲਾਂ ਹੀ ਆਇਆ ਜਾਨੀ ਕਿ ਉਹ ਦਵਿੰਦਰ ਸਿੰਘ ਮੇਰਾ ਭਤੀਜਾ ਲਾਦਾ ਮਤਾਈ ਜੀ ਉਹਨਾਂ ਦੇ ਤੇ ਉਹਨਾਂ ਨੇ ਬਹੁਤ ਜਾਨੀ ਦੀ ਇਹ ਮਿਹਨਤ ਕੀਤੀ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਤੇ ਉਹਨਾਂ ਨੇ ਪੜ ਲੈ ਕੇ ਇਨੀ ਵੀ ਚੜ੍ਹਾਈ ਕੀਤੀ ਆ ਤੇ ਆ ਕੇ ਉਹਨਾਂ ਨੇ ਮੈਨੂੰ ਬਹੁਤ ਹੌਸਲਾ ਹੋ ਗਿਆ ਤੇ ਇਹਨੇ ਹੌਸਲੇ ਨਾਲ ਜਾਨੀ ਮੇਥੋਂ ਗੱਲ ਵੀ ਨਹੀਂ ਕੀਤੀ ਜਾਂਦੀ ਤੇ ਮਾਨ ਭਰ-ਭਰ ਆਉਂਦਾ ਹਾਂਜੀ ਤੇ ਮੈਨੂੰ ਤਾਂ ਜਾਣੀ ਦੀ ਨਾ ਨਾਲੋਂ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੀ ਸਾਡਾ ਭਤੀਜਾ ਵੀ ਮੇਰਾ ਪੁੱਤ ਹੀ ਸਮਝ ਲਓ ਵੀ ਉਹ ਇੰਨੀ ਹੋਇਆ ਚੜਾਈ ਤੇ ਫੌਜੀ ਹੋਇਆ ਉਧਰ ਇੰਗਲੈਂਡ ਵਿੱਚ ਬਹੁਤ ਖੁਸ਼ੀ ਦੀ ਗੱਲ ਆ ਸਾਨੂੰ ਫੋਨ ਆਇਆ ਸੀਗਾ ਜਿਹ ਦਿਨ ਉਹ ਹੋਇਆ ਤੇ ਜਿਹ ਦਿਨ ਆ ਟ੍ਰੇਨਿੰਗ ਤੇ ਵੀ ਗਿਆ ਫੋਨ ਆਇਆ ਤੇ ਸਾਨੂੰ ਬਹੁਤ ਖੁਸ਼ੀ ਜਾਣੀ ਪਹਿਲਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਾਡੀ ਤਾਈ ਜੀ ਉਹਨੂੰ ਮੈਨੂੰ ਮम्मा ਹੀ ਕਹਿੰਦੇ ਆ ਇਹ ਸ਼ੁਰੂ ਤੋਂ ਛੋਟੇ ਹੁੰਦੇ ਵੀ ਮम्मा ਨੂੰ ਉਹਦਾ ਫੋਨ ਕੀਤਾ ਇਹਨਾਂ ਨੇ ਵੀ ਮੈਂ ਉਹ ਸਿਲੇਕਟ ਹੋ ਗਿਆ ਜਾਣੀ ਬਹੁਤ ਖੁਸ਼ੀ ਹੋਈ ਬਹੁਤ ਵਧਾਈਆਂ ਆਉਂਦੀਆਂ ਜੀ ਬਹੁਤ ਕੋਈ ਨਹੀਂ ਕਿਸਨੇ ਰਿਹਾਈ ਨਹੀਂ ਕੋਈ ਪਿੰਡ ਚ ਤੇ ਬਹੁਤ ਜਾਣੀ ਦੀ ਸਾਬ ਨੇ ਚਾਹ ਕੀਤਾ ਪਿੰਡ ਨੇ ਸਭ ਬਹੁਤ ਖੁਸ਼ੀ ਮਨਾਈ ਵੀਰ ਜੀ ਹਨ ਮਨ ਲਾ ਪਹਿਲਾਂ ਤੋਂ ਦੇਖਦੇ ਆ ਆਪਣੇ ਇਹ ਪਰਿਵਾਰ ਨੂੰ ਬਹੁਤ ਮਿਹਨਤੀ ਆ ਪਰਿਵਾਰ ਸੀ ਮਨ ਲਾ ਦੋਨੇ ਭਰਾ ਆਪਸ ਵਿੱਚ ਵਧੀਆ ਸੀ ਤੇ ਮਨ ਲਾ ਇਹ ਖੇਡਾਂ ਦੇ ਵਿੱਚ ਵੀ ਪਹਿਲਾਂ ਜਨ ਤੋਂ ਮਨ ਲਾ ਨਾਮ ਵੀ ਕਾਫੀ ਲੱਤੇ ਇੰਨਾਂ ਨੇ ਬਾਲੀਵਾਲ ਦੇ ਵਿੱਚ ਵੀ ਮਨ ਲਾ ਬਹੁਤ ਜ਼ਿਆਦਾ ਨਾਮ ਜਿੱਤੇ ਹੋਏ ਇਨਾਂ ਦੇ ਸ਼ਾਨਦਾਰ ਜੱਥੇ ਹੁੰਦੀ ਸੀ ਤੇ ਮਨ ਲੈ ਪਿੰਡ ਦੇ ਵਿੱਚ ਵੀ ਇਹਨਾਂ ਨੇ ਆਪਦਾ ਸਵੇਰੇ ਸਵੇਰੇ ਪਹਿਲਾਂ ਪੱਠੇ ਹੀ ਵੱਢਨੇ ਉਦੋਂ ਬਾਅਦ ਸਕੂਲ ਵੀ ਜਾਂਦੇ ਸੀ ਸਟੱਡੀ ਕਰਦੇ ਸੀ ਵਧੀਆ ਮਨ ਲੈ ਇਹਨਾਂ ਨੇ ਮੋੜ ਤੋਂ ਲੈ ਕੇ ਵਧੀਆ ਆਪਦਾ ਪਰਿਵਾਰ ਦਾ ਨਾਂ ਰੌਸ਼ਨ ਹੋਇਆ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਆ ਜਿਹੜਾ ਵੀ ਮਨ ਲੈ ਹਰ ਇੱਕ ਮਿਲਦਿਆਂ ਨੂੰ ਹਰ ਇੱਕ ਵਧਾਈ ਬਹੁਤ ਜ਼ਿਆਦਾ ਵਧਾਈ ਦਿੰਦਾ ਇਹ ਮਨ ਲੈ ਇਹਨਾਂ ਦਾ ਨਾਂ ਰੌਸ਼ਨ ਹੋਣੀ ਹੋਣਾ ਸੀ ਵੀਰੇ ਮਨ ਲੈ ਪਿੰਡ ਦਾ ਹੀ ਬਹੁਤ ਜ਼ਿਆਦਾ ਨਾਂ ਰੌਸ਼ਨ ਹੋਇਆ ਜੀ